ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜੇਕਰ ਤੁਸੀਂ ਵੀ ਚਾਹੁੰਦੇ ਹੋ ਵੀ ਸਿੰਘ ਸ਼ਹੀਦ ਤੁਹਾਡੀ ਵੀ ਹਰ ਅਰਦਾਸ ਪੂਰੀ ਕਰਨ, ਤੁਹਾਡੀ ਹਰ ਮਨੋਕਾਮਨਾ ਪੂਰੀ ਕਰਨ, ਤਾਂ ਫਿਰ ਅੱਜ ਇਹ ਹੱਡ ਬੀਤੀ ਜ਼ਰੂਰ ਸੁਣਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ। ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ, ਠੀਕ ਹੈ, ਇਸ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੇ ਤੁਸੀਂ ਚਾਹੁੰਦੇ ਹੋ ਨਾ ਵੀ ਪਰਮਾਤਮਾ ਤੁਹਾਡੀ ਵੀ ਅਰਦਾਸ ਜ਼ਰੂਰ ਸੁਣੇ, ਤਾਂ ਜਿਹੜੀ ਹੱਡ ਬੀਤੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ ਉਸ ਤੋਂ ਪਹਿਲਾਂ ਕੁਝ ਗੱਲਾਂ ਨੇ, ਇਹ ਵੀ ਧਿਆਨ ਨਾਲ ਸੁਣਿਓ, ਇਹਨਾਂ ਤੇ ਵੀ ਅਮਲ ਜ਼ਰੂਰ ਕਰਿਓ। ਜਦੋਂ ਵੀ ਪਾਠ ਕਰਦੇ ਹੋ ਨਾ, ਕਦੇ ਵੀ ਟੁੱਟੇ ਮਨ ਨਾਲ ਜਾਂ ਮਨ ਡੋਲੇ ਦੇ ਨਾਲ ਪਾਠ ਨਾ ਕਰੋ। ਪੂਰਾ ਭਰੋਸਾ ਰੱਖ ਕੇ, ਪੂਰੀ ਭਾਵਨਾ ਪੱਕੀ ਰੱਖ ਕੇ ਬਾਣੀ ਨੂੰ ਜਪੋ। ਜੇ ਮੰਨ ਲਓ ਤੁਹਾਡਾ ਕੋਈ ਕਾਰਜ ਪੂਰਾ ਨਹੀਂ ਹੋ ਰਿਹਾ ਹਨਾ, ਜਾਂ ਹੁੰਦੇ ਹੁੰਦੇ ਉਹ ਕੰਮ ਰੁਕ ਗਿਆ, ਕਈ ਵਾਰੀ ਨਾ ਉਹ ਸਾਡੀ ਪ੍ਰੀਖਿਆ ਪੈਂਦੀ ਹੁੰਦੀ ਆ, ਤਾਂ ਉਦੋਂ ਵੀ ਮਨ ਨਾ ਡੁਲਾਇਓ। ਤਾਂ ਇਹ ਸੋਚਿਓ ਵੀ ਇਹਦੇ ਵਿੱਚ ਵੀ ਪਰਮਾਤਮਾ ਨੇ ਸਾਡਾ ਕੁਝ ਭਲਾ ਕਰਨਾ ਹੋ, ਇਹਦੇ ਵਿੱਚ ਵੀ ਸਾਡਾ ਕੁਝ ਚੰਗਾ ਹੋ। ਮਤਲਬ ਪਰਮਾਤਮਾ ਦੇ ਹਰ ਕੀਤੇ ਤੇ ਹਮੇਸ਼ਾ ਖੁਸ਼ ਰਹਿਣਾ ਤੇ ਇਹ ਕਹਿਣਾ ਕਿ ਵਾਹਿਗੁਰੂ ਤੂੰ ਜੋ ਕਰ ਰਿਹਾ ਚੰਗੇ ਲਈ ਕਰ ਰਿਹਾ, ਜੋ ਕਰੇਗਾ ਚੰਗੇ ਲਈ ਕਰੇਗਾ। ਕਦੇ ਵੀ ਕਿੰਤੂ ਪਰੰਤੂ ਨਾ ਕਰੋ ਤੇ ਕਦੇ ਵੀ ਪਾਠ ਕਰਦੇ ਮਨ ਵਿੱਚ ਇਹ ਨਾ ਸੋਚੋ ਵੀ ਉਹਦੀ ਅਰਦਾਸ ਤਾਂ ਪੂਰੀ ਹੋ ਗਈ ਜਾਂ ਫਲਾਨੇ ਦੀ ਅਰਦਾਸ ਤਾਂ ਪੂਰੀ ਹੋ ਗਈ, ਮੇਰੀ ਕਦੋਂ ਹੋਊਗੀ ਜਾਂ ਸਾਡਾ ਕੰਮ ਕਦੋਂ ਬਣੂਗਾ। ਜਾਂ ਕਈ ਵਾਰੀ ਆਪਾਂ ਸੁਣਦੇ ਹਾਂ ਵੀ ਜਿਹੜਾ ਹੈਗਾ ਨਾ ਦਰਬਾਰ ਸਾਹਿਬ ਸਿੰਘ ਸ਼ਹੀਦਾਂ ਦਾ ਸਥਾਨ, ਵੀ ਉੱਥੇ ਬਹੁਤ ਸਾਰੇ ਲੋਕਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ, ਤਾਂ ਆਪਾਂ ਸੁਣਦੇ ਹਾਂ ਵੀ ਉਹਨਾਂ ਦੀਆਂ ਅਰਦਾਸਾਂ ਤਾਂ ਪੂਰੀਆਂ ਹੁੰਦੀਆਂ, ਸਾਡੀਆਂ ਕਦੋਂ ਹੋਣਗੀਆਂ। ਕਦੇ ਵੀ ਇਹ ਸਵਾਲ ਜਿਹੜੇ ਨੇ, ਸ਼ੰਕਾ ਨੇ, ਮਨ ਵਿੱਚ ਨਾ ਲੈ ਕੇ ਆਓ, ਕਿਉਂਕਿ ਜਦ ਤੱਕ ਇਹ ਸਵਾਲ, ਇਹ ਸ਼ੰਕਾ ਤੁਹਾਡੇ ਮਨ ਵਿੱਚ ਆਉਂਦੀ ਰਹੂਗੀ, ਤਦੋਂ ਤੱਕ ਪਰਮਾਤਮਾ ਕਦੇ ਵੀ ਅਰਦਾਸ ਪੂਰੀ ਨਹੀਂ ਕਰਦੇ। ਤੁਹਾਡਾ ਵਿਸ਼ਵਾਸ ਪੱਕਾ ਹੋਣਾ ਬਹੁਤ ਜ਼ਰੂਰੀ ਆ। ਸੋ ਇਦਾਂ ਦੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਜਿਹੜੀ ਇਹ ਘਟਨਾ ਇਹ ਬਾਹਰਲੇ ਮੁਲਕ ਦੀ ਆ, ਕੈਨੇਡਾ ਦੀ ਆ। ਇੱਕ ਭੈਣ ਦੀ ਹੱਡ ਬੀਤੀ ਆ। ਉਹਨਾਂ ਦਾ ਕਹਿਣਾ ਕਿ ਉਹਨਾਂ ਦੇ ਜਿਹੜੇ ਪਤੀ ਸੀ ਨਾ, ਉਹ ਜਿਵੇਂ ਆਪਾਂ ਕਹਿੰਦੇ ਨਾਸਤਿਕ, ਵੀ ਰੱਬ ਨੂੰ ਨਾ ਮੰਨਣ ਵਾਲੇ ਸੀ, ਠੀਕ ਹੈ, ਵੀ ਉਹਨਾਂ ਨੂੰ ਪਰਮਾਤਮਾ ਵਿੱਚ ਇੰਨਾ ਜ਼ਿਆਦਾ ਯਕੀਨ ਨਹੀਂ ਸੀ। ਕਹਿੰਦੇ ਪਰ ਮੈਨੂੰ ਸੀਗਾ ਤੇ ਮੈਂ ਬਹੁਤ ਸੁਣਦੀ ਆ ਰਹੀ ਸੀ ਵੀ ਸਿੰਘ ਸ਼ਹੀਦਾਂ ਦੇ ਸਥਾਨ ਤੇ ਜਾ ਕੇ ਆਹ ਅਰਦਾਸਾਂ ਪੂਰੀਆਂ ਹੋਈਆਂ, ਆਹ ਅਰਦਾਸਾਂ ਪੂਰੀਆਂ ਹੋਈਆਂ, ਜਾਂ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਆਹ ਅਰਦਾਸ ਪੂਰੀ ਹੋਈ, ਜਾਂ ਸਿੰਘ ਸ਼ਹੀਦਾਂ ਦੇ ਨਾਮ ਦੀ ਘਰ ਵਿੱਚ ਜੋਤ ਲਾਉਣ ਦੇ ਨਾਲ ਆਹ ਕਾਰਜ ਪੂਰੇ ਹੋਏ। ਕਹਿੰਦੇ ਮੈਂ ਬਹੁਤ ਟਾਈਮ ਤੋਂ ਸੁਣਦੀ ਆ ਰਹੀ ਸੀ।
ਕਹਿੰਦੇ ਨਾ ਕਿ ਮੈਨੂੰ ਘਰ ਦੇ ਵਿੱਚ ਹਮੇਸ਼ਾ ਕਹਿੰਦੇ ਪਰਛਾਵਾਂ ਦਿਖਾਈ ਦਿੰਦਾ ਸੀ। ਪਰਛਾਵਾਂ ਮਤਲਬ ਇਹ ਨਹੀਂ ਵੀ ਰੋਜ਼ ਦਿਖਾਈ ਦਿੰਦਾ ਸੀ, ਕੁਝ ਕੁ ਦਿਨਾਂ ਬਾਅਦ। ਪਰ ਕਹਿੰਦੇ ਜਦੋਂ ਮੈਨੂੰ ਪਰਛਾਵਾਂ ਦਿਖਾਈ ਦਿੰਦਾ ਸੀ ਨਾ, ਤਾਂ ਕਹਿੰਦੇ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਮਾੜਾ ਕੰਮ ਜ਼ਰੂਰ ਹੁੰਦਾ, ਚਾਹੇ ਸਾਡੀ ਗੱਡੀ ਦਾ ਨੁਕਸਾਨ ਹੋ ਜਾਂਦਾ, ਠੀਕ ਹੈ, ਚਾਹੇ ਸਾਡੇ ਘਰ ਦੇ ਵਿੱਚ ਕੋਈ ਨੁਕਸਾਨ ਹੋ ਜਾਂਦਾ। ਉਹਨਾਂ ਦਾ ਟਰੱਕ ਵੀ ਪਾਇਆ ਹੋਇਆ ਸੀ। ਕਹਿੰਦੇ ਚਾਹੇ ਸਾਨੂੰ ਮਤਲਬ ਕਿ ਕੰਮ ਮਿਲਦਾ ਮਿਲਦਾ ਠੱਪ ਹੋ ਜਾਂਦਾ ਜਾਂ ਕੰਮ ਜਿਹੜਾ ਮਿਲਿਆ ਸੀ ਉਹ ਤੋਂ ਜਵਾਬ ਮਿਲ ਜਾਂਦਾ, ਸਾਡਾ ਕੰਮ ਵੀ ਚੰਗੀ ਤਰ੍ਹਾਂ ਨਹੀਂ ਚੱਲਦਾ ਸੀ। ਕਹਿੰਦੇ ਵੀ ਸਮਝ ਨਹੀਂ ਆਉਂਦੀ ਸੀ ਮੈਂ ਕੀ ਕਰਾਂ। ਕਹਿੰਦੇ ਫਿਰ ਮੇਰੇ ਇੱਕ ਦਿਨ ਮਨ ਵਿੱਚ ਖਿਆਲ ਆਇਆ ਵੀ ਲੋਕ ਸਿੰਘ ਸ਼ਹੀਦਾਂ ਦੇ ਦਰ ਤੇ ਜਾਂਦੇ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਇੰਨਾ ਮੰਨਦੇ ਨੇ, ਪੂਜਦੇ ਨੇ, ਵੀ ਮੈਂ ਵੀ ਕਿਉਂ ਨਾ ਉਹਨਾਂ ਨੂੰ ਜਪ ਕੇ ਦੇਖਾਂ, ਉਹਨਾਂ ਨੂੰ ਧਿਆ ਕੇ ਦੇਖਾਂ, ਉਹਨਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾ ਕੇ ਦੇਖਾਂ। ਕਹਿੰਦੇ ਮੈਂ ਵੀ ਨਾ ਜਿਹੜਾ ਹੈਗਾ gurbani ਜਪਣਾ ਸ਼ੁਰੂ ਕਰ ਦਿੱਤੀ। ਤੇ ਕਹਿੰਦੇ ਮੈਂ ਮਤਲਬ ਕਿ ਅਰਦਾਸ ਇਹੀ ਕੀਤੀ ਸੀ ਵੀ ਵਾਹਿਗੁਰੂ ਕਿਰਪਾ ਕਰਿਓ, ਤੁਹਾਡੇ ਰੱਖਣ ਦੇ ਆ, ਤੁਸੀਂ ਚਾਹੋ ਤਾਂ ਰੱਖ ਲਿਓ, ਤੁਸੀਂ ਚਾਹੇ ਤਾਂ ਉਜਾੜ ਲਿਓ, ਵੀ ਪਰਮਾਤਮਾ ਤੁਸੀਂ ਸਭ ਜਾਣੀ ਜਾਣੋ, ਵੀ ਜੋ ਜੋ ਮੁਸ਼ਕਿਲ ਆ ਰਹੀਆਂ ਉਹਨਾਂ ਦਾ ਹੱਲ ਤੁਸੀਂ ਕਰ ਸਕਦੇ ਹੋ। ਕਹਿੰਦੇ ਚਲੋ ਮੈਂ ਭਰੋਸਾ ਰੱਖ ਕੇ ਬਾਣੀ ਨੂੰ ਜਪਦੀ ਰਹੀ। ਤੇ ਕਹਿੰਦੇ ਨਾ ਵੀ ਜਦੋਂ ਬਾਣੀ ਜਪਦੀ ਸੀ ਮੈਂ, ਤੇ ਮੈਂ ਬਹੁਤ ਜਾਣੇ ਤੋਂ ਇਹ ਵੀ ਸੁਣਿਆ ਸੀ ਵੀ ਬਾਣੀ ਜਪਦੇ ਵਕਤ ਹਮੇਸ਼ਾ ਜਲ ਕੋਲ ਰੱਖਣਾ ਚਾਹੀਦਾ, ਵੀ ਘਰ ਵਿੱਚ ਉਸ ਜਲ ਦਾ ਛਿੱਟਾ ਵੀ ਦੇਣਾ ਚਾਹੀਦਾ। ਤੇ ਕਹਿੰਦੇ ਮੈਂ ਬਾਣੀ ਜਪਣ ਦੇ ਟਾਈਮ ਕੋਲ ਜਲ ਰੱਖ ਲੈਣਾ। ਕਹਿੰਦੇ ਮੈਂ ਉਹ ਜਲ ਦਾ ਘਰ ਵਿੱਚ ਛਿੱਟਾ ਦੇਣਾ। ਕਹਿੰਦੇ ਨਾ ਵੀ ਤੁਸੀਂ ਇਹ ਮੰਨ ਲਓ, ਕਹਿੰਦੇ 4 ਤੋਂ 5 ਸਾਲ ਹੋ ਗਏ, ਅੱਜ ਤੱਕ ਮੁੜ ਕੇ ਮੈਨੂੰ ਜਿਹੜੀ ਉਹ ਪਰਛਾਵਾਂ ਉਹ ਕਦੇ ਦਿਖਾਈ ਨਹੀਂ ਦਿੱਤਾ, ਜਦ ਦਾ ਮੈਂ ਘਰ ਵਿੱਚ ਉਹ ਜਲ ਦਾ ਛਿੱਟਾ ਦੇਣ ਲੱਗੀ ਹਾਂ। ਤੇ ਦੂਸਰੀ ਚੀਜ਼ ਕਹਿੰਦੇ ਵੀ ਜਿਹੜਾ ਸਾਡਾ ਟਰੱਕ ਦਾ ਕੰਮ ਨਹੀਂ ਸੀ ਚੱਲਦਾ, ਜਾਂ ਤਾਂ ਸਾਨੂੰ ਕੰਮ ਮਿਲਦਾ ਨਹੀਂ ਸੀ, ਜਾਂ ਮਿਲਦਾ ਮਿਲਦਾ ਜਵਾਬ ਮਿਲ ਜਾਂਦਾ, ਜਾਂ ਕੋਈ ਨਾ ਕੋਈ ਗੜਬੜ ਹੋ ਜਾਂਦੀ ਸੀ। ਕਹਿੰਦੇ ਸਾਨੂੰ ਉਹ ਕੰਮ ਵੀ ਵਧੀਆ ਮਿਲਣ ਲੱਗ ਗਿਆ, ਸਾਡਾ ਕਾਰੋਬਾਰ ਵੀ ਵਧੀਆ ਚੱਲਣਾ ਲੱਗ ਪਿਆ, ਸਾਡੇ ਵੀ ਘਰ ਦੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਗਈ। ਠੀਕ ਹੈ, ਕਹਿੰਦੇ ਜਦੋਂ ਬਰਕਤ ਆਉਣੀ ਸ਼ੁਰੂ ਹੋਈ, ਘਰ ਵਿੱਚ ਖੁਸ਼ੀ ਆਉਣੀ ਸ਼ੁਰੂ ਹੋ ਗਈ, ਜਿਹੜੀ ਟੈਨਸ਼ਨਾਂ ਸੀ ਉਹਨਾਂ ਤੋਂ ਨਿਜਾਤ ਮਿਲ ਗਈ ਸਾਨੂੰ। ਕਹਿੰਦੇ ਫਿਰ ਹੌਲੀ ਹੌਲੀ ਨਾ ਇੱਕ ਦਿਨ ਇੱਦਾਂ ਦਾ ਆਇਆ ਕਿ ਮੈਨੂੰ ਸਰੀਰਕ ਪੱਖੋਂ ਕੋਈ ਕਸ਼ਟ ਹੋਣਾ ਸ਼ੁਰੂ ਹੋ ਗਿਆ। ਮੈਂ ਟੈਸਟ ਵਗੈਰਾ ਕਰਾਈ, ਮੈਨੂੰ ਕੋਈ ਸਮਝ ਨਾ ਆਵੇ ਵੀ ਕੀ ਪ੍ਰੋਬਲਮ ਆ ਕੀ ਨਹੀਂ ਆ। ਤੇ ਕਹਿੰਦੇ ਕਰਦੇ ਕਰਾਉਂਦੇ ਇਲਾਜ ਵੀ ਕਰਾਉਂਦੇ ਰਹੇ, ਦਵਾਈ ਵੀ ਲੈਂਦੀ ਰਹੀ, ਸਮਝ ਨਹੀਂ ਆਉਂਦੀ ਸੀ ਵੀ ਕੀ ਹੋ ਰਿਹਾ। ਕਹਿੰਦੇ ਜਿਹੜੇ ਜਲ ਦਾ ਮੈਂ ਘਰ ਵਿੱਚ ਛਿੱਟਾ ਦਿੰਦੀ ਸੀ ਨਾ, ਇੱਕ ਦਿਨ ਕਹਿੰਦੇ ਵੀ ਮੈਂ ਇੱਕ ਵੀਡੀਓ ਦੇ ਵਿੱਚ ਸੁਣਿਆ ਵੀ ਬਾਣੀ ਵਾਲਾ ਜਲ ਛਕਣ ਦੇ ਨਾਲ ਜਿਹੜਾ ਹੈਗਾ ਵੱਡੇ ਤੋਂ ਵੱਡੇ ਰੋਗ ਖਤਮ ਹੋ ਜਾਂਦੇ ਨੇ। ਕਹਿੰਦੇ ਮੈਂ ਕੀ ਕੀਤਾ ਨਾ, ਬਾਣੀ ਜਪਣ ਤੋਂ ਬਾਅਦ ਜਿਹੜਾ ਉਹ ਜਲ ਹੁੰਦਾ ਸੀ, ਕੁਝ ਤਾਂ ਮੈਂ ਘਰ ਵਿੱਚ ਛਿੱਟਾ ਦੇ ਦੇਣਾ, ਕੁਝ ਜਿਹੜਾ ਜਲ ਹੁੰਦਾ ਸੀ ਕਹਿੰਦੇ ਜਿਹੜਾ ਪੀਣ ਵਾਲਾ ਪਾਣੀ ਹੁੰਦਾ ਨਾ ਸਾਡਾ, ਉਹਦੇ ਵਿੱਚ ਪਾ ਲੈਣਾ ਵੀ ਤਾਂ ਕਿ ਸਾਰਾ ਪਰਿਵਾਰ ਛਕ ਸਕੇ। ਤੇ ਕਹਿੰਦੇ ਮੈਂ ਵੀ ਜਦੋਂ ਉਹਦੇ ਵਿੱਚ ਪਾਣਾ ਨਾ ਪੀਣ ਵਾਲੇ ਪਾਣੀ 'ਚ, ਉਹਦੇ ਵਿੱਚੋਂ ਕੁਝ ਪਹਿਲਾਂ ਹੀ ਆਪ ਛਕ ਲੈਣਾ ਤੇ ਅਰਦਾਸ ਕਰਨੀ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਜਾਣੀ ਜਾਣੋ, ਅਸੀਂ ਇੰਨੇ ਇੱਕ ਜੋਗੇ ਨਹੀਂ ਆ ਵੀ ਕੋਈ ਮੈਨੂੰ ਕੋਈ ਅਗਰ ਬਿਮਾਰੀ ਹੋ ਜਾਵੇ ਮੈਂ ਉਹਦਾ ਇਲਾਜ ਕਰਾ ਸਕਾਂ, ਅਸੀਂ ਗਰੀਬ ਆ ਤੇ ਤੁਸੀਂ ਗਰੀਬ ਨਿਵਾਜ ਹੋ, ਤੁਸੀਂ ਕਿਰਪਾ ਕਰਨੀ ਆ।
ਕਹਿੰਦੇ ਮੈਂ ਇਹ ਕਹਿ ਕੇ ਜਲ ਛਕ ਲੈਣਾ। ਤੇ ਕਹਿੰਦੇ ਕਰਦੇ ਕਰਾਉਂਦੇ ਨਾ ਮੈਨੂੰ ਜਿਹੜੀ ਪ੍ਰੋਬਲਮ ਸੀ ਖਤਮ ਹੋ ਗਈ, ਮੇਰੀ ਦਵਾਈ ਵੀ ਬੰਦ ਹੋ ਗਈ ਤੇ ਮੈਨੂੰ ਜਿਹੜਾ ਕਸ਼ਟ ਮਿਲਦਾ ਸੀ, ਜਾਣੀ ਕਿ ਸਮਝ ਵੀ ਨਹੀਂ ਆ ਰਿਹਾ ਸੀ ਵੀ ਪ੍ਰੋਬਲਮ ਕੀ ਆ, ਕਹਿੰਦੇ ਵੀ ਜਾਣੀ ਉਹ ਤੋਂ ਮੈਨੂੰ ਨਿਜਾਤ ਮਿਲ ਗਈ, ਉਹ ਤੋਂ ਮੈਨੂੰ ਰਾਹਤ ਮਿਲ ਗਈ। ਤੇ ਕਹਿੰਦੇ ਹੁਣ ਸਾਨੂੰ ਤੁਸੀਂ ਇਹ ਸਮਝ ਲਓ ਵੀ ਜਿਹੜਾ ਪਰਛਾਵਾਂ ਦਿਖਦਾ ਸੀ ਉਹ ਵੀ ਬੰਦ ਹੋ ਗਿਆ ਸੀ, ਜਿਹੜਾ ਕਾਰੋਬਾਰ ਵੱਲੋਂ ਸਾਨੂੰ ਚਿੰਤਾ ਸੀ ਵੀ ਚੱਲਦਾ ਨਹੀਂ ਸੀ, ਉਹ ਵੀ ਪਰਮਾਤਮਾ ਦੀ ਕਿਰਪਾ ਨਾਲ, ਧੰਨ ਧੰਨ ਬਾਬਾ ਦੀਪ ਸਿੰਘ ਦੀ ਮਿਹਰ ਦੇ ਨਾਲ ਚੱਲਣ ਲੱਗ ਪਿਆ ਸੀ। ਤੇ ਸਰੀਰਕ ਪੱਖੋਂ ਵੀ ਜਿਹੜਾ ਮੈਨੂੰ ਕਸ਼ਟ ਸੀ, ਦੁੱਖ ਸੀ, ਰੋਗ ਸੀ, ਉਹ ਵੀ ਖਤਮ ਹੋ ਗਿਆ ਸੀ। ਕਹਿੰਦੇ ਫਿਰ ਮੈਂ ਆਪਦੇ ਘਰ ਵਾਲੇ ਨੂੰ ਕਿਹਾ, ਕਹਿੰਦੇ ਫਿਰ ਨਾ ਮੈਂ ਇੱਕ ਵੀਡੀਓ ਸੁਣੀ ਸੀ ਦਸਵੰਧ ਦੇ ਬਾਰੇ ਵੀ ਦਸਵੰਧ ਆਪਾਂ ਨੂੰ ਜ਼ਰੂਰ ਕੱਢਣਾ ਚਾਹੀਦਾ। ਕਹਿੰਦੇ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਵੀ ਜਦੋਂ ਵੀ ਤੁਸੀਂ ਟਰੱਕ ਤੇ ਜਾਂਦੇ ਹੋ, ਹਨਾ, ਤੁਸੀਂ ਉੱਥੋਂ ਪੈਸੇ ਜੋ ਵੀ ਪੇਮੈਂਟ ਤੁਹਾਨੂੰ ਮਿਲਦੀ ਆ, ਕਹਿੰਦੇ ਟਰੱਕ ਦੇ ਵਿੱਚ ਬੈਠੇ ਹੀ ਤੁਸੀਂ ਜਿਹੜਾ ਹੈਗਾ ਦਸਵੰਧ ਜ਼ਰੂਰ ਕੱਢ ਦਿਆ ਕਰੋ, ਬਾਅਦ ਵਿੱਚ ਜਿਹੜੀ ਹੈਗੀ ਆ ਮਾਇਆ ਘਰ ਲੈ ਕੇ ਆਇਆ ਕਰੋ, ਪਰ ਪਹਿਲਾਂ ਗੁਰੂ ਦੇ ਨਾਮ ਦਾ ਦਸਵੰਧ ਜ਼ਰੂਰ ਕੱਢਿਆ ਕਰੋ। ਕਹਿੰਦੇ ਜਿਹੜੇ ਉਹ ਦਸਵੰਧ ਅਸੀਂ ਕੱਢਦੇ ਸੀ, ਜਿਹੜਾ ਵੀ ਨੇੜੇ ਸਾਡੇ ਗੁਰਦੁਆਰਾ ਸਾਹਿਬ ਜਿਹੜਾ ਵੀ ਲੱਗਦਾ, ਜਾਂ ਅਸੀਂ ਕਿਤੇ ਜਾਣਾ, ਹਨਾ, ਵੀ ਮੱਥਾ ਟੇਕਣ, ਜਾਂ ਕਈ ਵਾਰੀ ਅਸੀਂ ਇੰਡੀਆ ਆਉਣਾ, ਕਹਿੰਦੇ ਅਸੀਂ ਇੱਧਰ ਘੁੰਮਣ ਫਿਰਨ ਜਾਣਾ, ਤੀਰਥ ਸਥਾਨਾਂ ਤੇ ਜਾਣਾ, ਤਾਂ ਕਹਿੰਦੇ ਕਈ ਵਾਰੀ ਉਸ ਜਗ੍ਹਾ ਤੇ ਉਹ ਚਰਨਾਂ ਵਿੱਚ ਮਹਾਰਾਜ ਦੇ ਭੇਟਾ ਦੇ ਆਣੀ ਤੇ ਅਰਦਾਸ ਕਰਨੀ, ਵਾਹਿਗੁਰੂ ਆਪ ਦੀ ਕਿਰਪਾ ਸਦਕਾ ਜਿਹੜਾ ਕਾਰੋਬਾਰ ਚੱਲਿਆ, ਆਪ ਹੀ ਦੇ ਦਿੱਤੇ ਹੋਏ ਵਿੱਚੋਂ ਆਪ ਹੀ ਚਰਨਾਂ ਵਿੱਚ ਭੇਟਾ ਕੱਢੀ ਹੈ, ਮਹਾਰਾਜ ਜੀ ਪ੍ਰਵਾਨ ਕਰਨਾ। ਕਹਿੰਦੇ ਤੁਸੀਂ ਯਕੀਨ ਨਹੀਂ ਕਰਨਾ, ਦਿਨ ਹੋਰ ਅੱਜ ਹੋਰ ਕੱਲ੍ਹ ਹੋਰ ਕਰਦੇ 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 ਕਹਿੰਦੇ ਵੀ ਸਾਡੇ ਕਾਰੋਬਾਰ ਵਿੱਚ ਬਰਕਤ ਹੀ ਬਰਕਤ ਆਉਣੀ ਸ਼ੁਰੂ ਹੋ ਗਈ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਦੋਂ ਵੀ ਆਪਾਂ ਬਾਣੀ ਜਪਦੇ ਆ ਨਾ, ਕਦੇ ਵੀ ਇੱਕਦਮ ਨਹੀਂ ਪਰਮਾਤਮਾ, ਇਹ ਨਹੀਂ ਹੈਗਾ ਵੀ ਅੱਜ ਮੰਗਿਆ ਤੇ ਕੱਲ੍ਹ ਨੂੰ ਸਾਡੀ ਝੋਲੀ ਭਰਤੀ ਤੇ ਇੱਕਦਮ ਸਾਨੂੰ ਦੇਤਾ, ਨਹੀਂ। ਵਾਹਿਗੁਰੂ ਪਹਿਲਾਂ ਥੋੜ੍ਹਾ ਥੋੜ੍ਹਾ ਸਾਡੇ ਕਾਰਜ ਸਵਾਰਦੇ ਨੇ ਤੇ ਨਾਲ ਨਾਲ ਸਾਨੂੰ ਪਰਖਦੇ ਨੇ ਵੀ ਅਸੀਂ ਡੋਲਦੇ ਤਾਂ ਨਹੀਂ, ਕਿਤੇ ਮਹਾਰਾਜ ਦੇ ਚਰਨਾਂ ਨੂੰ ਛੱਡਦੇ ਤਾਂ ਨਹੀਂ, ਕਿਤੇ ਬਾਣੀ ਜਪਣਾ ਬੰਦ ਤਾਂ ਨਹੀਂ ਕਰਦੇ। ਸੋ ਇਸ ਕਰਕੇ ਪੂਰਾ ਵਿਸ਼ਵਾਸ ਰੱਖਿਆ ਕਰੋ, ਮਨ ਆਪਦਾ ਬਣਾ ਕੇ ਰੱਖਿਆ ਕਰੋ, ਬਾਣੀ ਤੇ ਭਰੋਸਾ ਰੱਖੋ, ਗੁਰੂ ਸਾਹਿਬ ਜ਼ਰੂਰ ਮਿਹਰ ਕਰਦੇ ਨੇ। ਤੇ ਉਮੀਦ ਕਰਦੀ ਹਾਂ ਜਿਹੜੀ ਅੱਜ ਦੀ ਹੱਡ ਬੀਤੀ ਹੋਣੀ ਆ, ਇਹਨੂੰ ਸੁਣ ਕੇ ਤੁਹਾਨੂੰ ਵੀ ਹੌਸਲਾ ਮਿਲਿਆ ਹੋਣਾ, ਤੁਹਾਡੇ ਅੰਦਰ ਵੀ ਇੱਕ ਚੜ੍ਹਦੀ ਕਲਾ ਵਾਲੀ ਸੋਚ ਆਈ ਹੋਣੀ ਹੈ ਤੇ ਤੁਹਾਨੂੰ ਵੀ ਪਰਮਾਤਮਾ ਤੇ ਭਰੋਸਾ ਵਧਿਆ ਹੋਣਾ। ਸੋ ਚਲੋ ਜੀ, ਹੁਣ ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।